ਮੈਂ ਪ੍ਰੇਮ ਕੁਮਾਰ ਤਨੇਜਾ ਬੋਲਦਾ ਜੀ। ਇਹ ਮੇਰਾ ਭਤੀਜਾ ਸ਼ੈਰੀ ਤਨੇਜਾ, ਜਿਹਦੇ ਦੁਕਾਨ ਤੇ ਅੱਗ ਲੱਗੀ ਆ ਤੇ ਅੱਗ ਬਹੁਤ ਤੇਜ਼ ਆ। ਦੋ ਗੱਡੀਆਂ ਬਾਹਰ 'ਚ ਖੜੀਆਂ, ਇੱਕ ਗੱਡੀ ਪਿੱਛੋਂ ਦੀ ਪਾੜ ਪਾ ਕੇ ਕੰਧ 'ਚ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ। ਅੱਗ ਬਹੁਤ ਤੇਜ਼ ਆ, ਬਹੁਤ ਮੁਸ਼ੱਕਤ ਕਰ ਰਹੇ ਆ। ਆਹ ਜਿਹੜੇ ਆਪਣੇ ਹੈਗੇ ਆ ਅੱਗ ਬੁਝਾਉਣ ਵਾਲੇ, ਵਿਚਾਰੇ ਬਹੁਤ ਚਿਰ ਦੇ ਲੱਗੇ ਆ। ਨੁਕਸਾਨ ਦਾ ਅੰਦਾਜ਼ਾ ਤਾਂ ਹੁਣ ਬਾਅਦ 'ਚ ਲੱਗੂਗਾ ਵੀ ਕਿੰਨਾ ਹੋ ਗਿਆ, ਪਰ ਨੁਕਸਾਨ ਜ਼ਿਆਦਾ ਲੱਗਦਾ ਕਿਉਂਕਿ ਬਹੁਤ ਚਿਰ ਦੀ ਅੱਗ, 2 ਘੰਟੇ ਹੋ ਗਏ, 1.75 ਘੰਟੇ ਅੱਗ ਲੱਗੀ ਨੂੰ।
ਕਾਹਦਾ ਕੰਮ ਕਰਦਾ ਜੀ ਤੁਹਾਡਾ?
ਇਹ ਸਕ੍ਰੈਪ ਦਾ ਕੰਮ ਕਰਦੇ ਜੀ, ਗੱਤਾ, ਪਲਾਸਟਿਕ ਸੀ, ਹੋਰ ਸਮਾਨ ਪਿਆ ਸੀ ਪਿੱਛੇ ਜੀ।
ਕੁਛ ਲੱਗ ਸਕਦਾ ਵੀ ਅੱਗ ਦਾ ਲੱਗਣ ਦਾ ਕਾਰਨ ਕੀ ਰਿਹਾ?
ਅੱਗ ਦਾ ਸ਼ਾਰਟ ਸਰਕਟ ਵੀ ਹੋ ਸਕਦਾ ਜੀ, ਜਾਂ ਕੋਈ ਬੀੜੀ ਬੂੜੀ ਪੀ ਕੇ ਵੀ ਸੱਟ ਸਕਦਾ ਜੀ ਅੰਦਰ, ਕੋਈ ਸਮਾਨ ਵੇਖਣ ਗਿਆ ਗਾਹਕ। ਹਾਂਜੀ।
ਦੇਖੋ ਜੀ, ਸਾਨੂੰ ਇਸ ਬਾਰੇ ਅਜੇ ਕੋਈ ਨੌਲੇਜ ਨਹੀਂ ਹੈਗੀ, ਪਰ ਜਿਵੇਂ ਸਾਨੂੰ ਕੋਈ ਕਾਲ ਆਈ ਸੀ 2 ਵੱਜ ਕੇ ਕੋਈ 5 ਕੁ ਮਿੰਟ ਦੇ ਕਰੀਬ ਆ, ਜਿਵੇਂ ਕਾਲ ਆਈ ਆ, ਗੱਡੀਆਂ ਨਾਲ ਦੀ ਨਾਲ ਦੋ ਤਾਂ ਮੌਕੇ ਤੇ ਅਸੀਂ ਜਿਹੜੀਆਂ ਸੀਗੀਆਂ ਰਵਾਨਾ ਕਰ ਦਿੱਤੀਆਂ ਸੀ। ਬਾਅਦ ਚ ਪਤਾ ਲੱਗਾ ਵੀ ਅੱਗ ਜ਼ਿਆਦਾ ਹੋਣ ਕਰਕੇ ਤੇ ਤੀਜੀ ਗੱਡੀ ਹੋਰ ਹੈ, ਉਹ ਖੁਦ ਨਾਲ ਮੈਂ ਲੈ ਕੇ ਆਇਆ ਜੀ ਗੱਡੀ। ਪਰ ਇਸ ਟਾਈਮ ਜਿਹੜਾ ਮੌਕੇ ਤੇ ਕੰਮ ਜਿਹੜਾ ਪ੍ਰੋਪਰ ਚੱਲ ਰਿਹਾ, ਜਿਹੜਾ ਅੱਗ ਬੁਝਾਉਣ ਦਾ ਕੰਮ ਜਿਹੜਾ ਉਹ ਜਾਰੀ ਆ। ਜਿਵੇਂ ਹੀ ਅੱਗ ਬੁਝਦੀ ਆ, ਫਿਰ ਪਤਾ ਲੱਗੇਗਾ ਵੀ ਕਿਵੇਂ ਲੱਗੀ ਆ, ਕਿੰਨਾ ਕੁ ਨੁਕਸਾਨ ਹੋਇਆ, ਪਰ ਇਹ ਨੁਕਸਾਨ ਦਾ ਅੰਦਾਜ਼ਾ ਜਿਹੜਾ ਲਾਇਆ ਨਹੀਂ ਜਾ ਸਕਦਾ।
ਇਹ ਕਾਹਦੀ ਦੁਕਾਨ ਹੈ ਔਰ ਕਿਸ ਰੋਡ ਤੇ ਹੈ ਜੀ ਇਹ?
ਇਹ ਹੈਗਾ ਜੀ ਆਪਣੇ ਕੋਟਕਪੂਰਾ ਤੋਂ ਬਠਿੰਡਾ ਰੋਡ ਤੇ ਆ, ਕਬਾੜੀਏ ਦੀ ਦੁਕਾਨ ਸੀਗਾ। ਤੇ ਜੇ ਉਹਨਾਂ ਨੂੰ ਆ ਕੇ ਅਸੀਂ ਪੁੱਛਿਆ ਵੀ ਕਿਵੇਂ ਅੱਗ ਲੱਗੀ ਆ, ਫਿਲਹਾਲ ਹਜੇ ਉਹਨਾਂ ਨੇ ਕੋਈ ਦੱਸ ਨਹੀਂ ਪਾ ਰਹੇ, ਵੀ ਕਹਿੰਦੇ ਵੀ ਅਜੇ ਪਤਾ ਕੁਝ ਨਹੀਂ ਲੱਗਾ।
ਕਿੰਨੀਆਂ ਗੱਡੀਆਂ ਕੰਮ ਕਰ ਰਹੀਆਂ ਸੀ?
ਫਿਲਹਾਲ ਇਸ ਟਾਈਮ ਮੌਕੇ ਤੇ ਤਿੰਨ ਗੱਡੀਆਂ ਜਿਹੜੀਆਂ ਉਹ ਕੰਮ ਕਰ ਰਹੀਆਂ ਜੀ ਆਪਣੇ ਕੋਲੇ।